ਇਹ ਲੌਬੀ ਦਾ ਨਤੀਜਾ ਹੈ, ਉਹ ਅਮਰੀਕਾ ਹੋਏ, ਕੈਨੇਡਾ ਹੋਏ, ਯੂਕੇ ਹੋਏ, ਕਿ ਅੱਜ ਜਿਹੜੇ 4 ਦਹਾਕਿਆਂ ਦਾ ਜ਼ੁਲਮ ਦੀ ਕਹਾਣੀ ਹੈ, India the image as a rogue state ਉਹ ਐਕਸਪੋਜ਼ ਹੋਇਆ ਹੈ, ਖਾਲਿਸਤਾਨ ਦਾ ਇਸ਼ੂ ਰਡਾਰ ਸਕਰੀਨ ਤੇ ਹੈ। ਕਿ ਇੰਡੀਆ ਇਹ ਸਮਝਦਾ ਸੀ ਕਿ ਵੀ ਮੋਦੀ ਔਰ ਟਰੰਪ ਦੀ ਪਰਸਨਲ ਕੈਮਿਸਟਰੀ ਮਿਲਦੀ ਹੈ ਜਾਂ ਅਬ ਕੀ ਬਾਰ ਟਰੰਪ ਸਰਕਾਰ ਨੇ ਕਿਹਾ ਜਾਂ ਬਿਲਕੁਲ ਮੂਧੇ ਮੂੰਹ ਜਿਹੜਾ ਇਹਨਾਂ ਦੇ ਸਾਹਮਣੇ ਡਿੱਗੇ ਹੋਏ ਨੇ। ਪਰ ਅਸੀਂ ਸਮਝਦੇ ਹਾਂ ਵੀ ਸੋ ਫਾਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਹੈ, ਉਹਦਾ ਹੱਕ ਸਾਨੂੰ ਦਿੱਤਾ ਹੋਇਆ ਹੈ। ਖਾਲਿਸਤਾਨ ਦੀ ਗੱਲ ਇਹ ਮਹਿਜ਼ ਹੁਣ ਇੱਕ ਯੂਟੋਪੀਅਨ ਡ੍ਰੀਮ ਨਹੀਂ ਹੈ, ਇਹ ਮਹਿਜ਼ ਇੱਕ ਦਿਨ ਦਾ ਸੁਪਨਾ ਨਹੀਂ ਹੈ, ਇਹ ਇੱਕ ਹਕੀਕਤ ਹੈ ਔਰ ਬਹੁਤ ਜਲਦੀ ਦੁਨੀਆ ਦੇ 193 ਮੁਲਕਾਂ ਦੇ ਨਾਲ ਖਾਲਿਸਤਾਨ ਦਾ ਝੰਡਾ ਵੀ ਯੂਨਾਈਟਿਡ ਨੇਸ਼ਨਸ ਹੈੱਡਕੁਆਟਰ ਦੇ ਬਾਹਰ ਝੂਲੇਗਾ।
ਹਾਂਜੀ ਵਿਊਅਰਸ, ਅਸੀਂ ਇਸੇ ਦੇਖ ਰਹੇ ਹਾਂ ਕਿ ਸੰਗਤਾਂ ਜੁੜ ਚੁੱਕੀਆਂ ਨੇ, ਜੁੜਨੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਇਹ 8ਵਾਂ ਫਰੀਡਮ ਮਾਰਚ ਨੈਸ਼ਨਲ ਸਿੱਖ ਡੇ ਨੂੰ ਸਮਰਪਿਤ, ਜਿਹੜਾ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਕੱਢਿਆ ਜਾ ਰਿਹਾ ਹੈ ਮਾਰਚ, ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਸੋ ਬਿਗਨਿੰਗ ਦੇ ਵਿੱਚ ਹੀ ਅਸੀਂ ਗੱਲ ਕਰ ਰਹੇ ਹਾਂ ਕਿ ਸਮਝ ਰਹੇ ਹੋ ਜਿਹੜਾ ਓਵਰਆਲ ਮਾਹੌਲ ਵੀ ਬਣਿਆ ਹੋਇਆ ਹੈ, ਕੈਲੀਫੋਰਨੀਆ ਦੇ ਵਿੱਚ ਬਿੱਲ ਵੀ ਪਾਸ ਹੋਇਆ ਟਰਾਂਸਨੈਸ਼ਨਲ ਰਿਪਰੈਸ਼ਨ ਤੇ, ਹੁਣ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਇਹ ਕਹਿ ਲਓ ਅਪ੍ਰੈਲ ਦਾ ਪਹਿਲਾ ਬਿਗਨਿੰਗ ਹੈਗਾ, ਉਸ ਦੇ ਵਿੱਚ ਸ਼ੁਰੂਆਤ ਹੈਗੀ ਹੈ। ਤੁਹਾਡਾ ਮੈਸੇਜ ਵੀ ਤੇ ਓਵਰਆਲ ਕਿਵੇਂ ਮਹਿਸੂਸ ਕਰ ਰਹੇ ਹੋ?
ਦੇਖੋ, ਵਾਸ਼ਿੰਗਟਨ ਡੀਸੀ ਬਸੰਤ ਬਹਾਰ, ਚੈਰੀ ਬਲੌਸਮ ਫੈਸਟੀਵਲ, ਕਿਸੇ ਜ਼ਮਾਨੇ 'ਚ ਜਾਪਾਨ ਵਾਲਿਆਂ ਨੇ ਇਹਨਾਂ ਨੂੰ ਚੈਰੀ ਬਲੌਸਮ ਗਿਫਟ ਕੀਤੇ ਸੀ, ਟਰੀ ਜਿਹੜੇ ਇਹਨਾਂ ਨੇ ਲਾਏ, ਔਰ ਇਹ 2 ਹਫ਼ਤੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਉਹ ਪੂਰੇ ਬਲੂਮ ਕਰਦੇ ਨੇ, ਇਸ ਲਈ ਉਹਦੇ ਤੇ ਫੈਸਟੀਵਲ ਹੁੰਦਾ। ਔਰ ਅੱਜ ਵੈਸੇ ਵੀ ਜੋ ਕੁਝ ਕਰੰਟਲੀ ਅਮਰੀਕਾ 'ਚ ਚੱਲ ਰਿਹਾ, ਉਹਨੂੰ ਲੈ ਕੇ ਬਹੁਤ ਵੱਡੇ ਪ੍ਰੋਟੈਸਟ ਅਮਰੀਕਾ ਦੇ ਸ਼ਹਿਰਾਂ 'ਚ ਹੋ ਰਹੇ ਨੇ। ਸੋ ਉਸ ਸਾਰੇ ਦੇ ਨਾਲ ਜਦੋਂ ਅਸੀਂ 8ਵਾਂ ਫਰੀਡਮ ਮਾਰਚ ਜਾਂ ਜਿਸ ਨੂੰ ਅਸੀਂ ਨਗਰ ਕੀਰਤਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਵੀ ਕੋਈ ਸਮਾਗਮ ਹੁੰਦਾ ਹੈ ਉਸ ਦਾ ਧਾਰਮਿਕ ਰੰਗ ਹੁੰਦਾ ਹੈ, ਔਰ ਸਿੱਖੀ ਦੇ ਵਿੱਚ ਜਦੋਂ ਅਸੀਂ ਮੀਰੀ ਪੀਰੀ ਦੇ ਕਨਸੈਪਟ ਦੀ ਗੱਲ ਕਰਦੇ ਹਾਂ ਤੇ ਫਿਰ ਇਹ ਆਪਣੇ ਆਪ ਦੇ ਵਿੱਚ ਉਹ ਕੰਪਲੀਟ ਮੈਸੇਜ ਹੈ ਜਿਹੜਾ ਕਿ ਇਸ ਫਰੀਡਮ ਮਾਰਚ ਚੋਂ ਪਿਛਲੇ 8 ਸਾਲ ਤੋਂ ਜਾ ਰਿਹਾ। ਹਾਲਾਂ ਖਾਲਸਾ ਸਾਜਨਾ ਦਿਵਸ ਜਾਂ ਖਾਲਸਾ ਪ੍ਰਗਟ ਦਿਵਸ ਨੂੰ ਲੈ ਕੇ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਹੁਣੇ ਹੀ ਹੋਲਾ ਮਹੱਲਾ, ਜਿਹਦੀ ਸ਼ੁਰੂਆਤ ਵੀ ਉਸ ਸਪਰਿੰਗ ਸੀਜ਼ਨ ਦੇ ਨਾਲ ਹੁੰਦੀ ਹੈ, ਔਰ ਖਾਲਸੇ ਦਾ ਨਵਾਂ ਸਾਲ ਅਸਲ ਦੇ ਵਿੱਚ ਪਹਿਲੀ ਚੇਤ ਉਹਦੇ ਨਾਲ ਹੀ ਜੁੜਿਆ ਹੋਇਆ ਹੈ। ਲੇਕਿਨ ਜਦੋਂ ਅਸੀਂ 1699 ਈਸਵੀ ਦੀ ਵਿਸਾਖੀ ਦਾ ਜ਼ਿਕਰ ਕਰਦੇ ਹਾਂ, ਵਿਸਾਖੀ ਹਜ਼ਾਰਾਂ ਸਾਲਾਂ ਤੋਂ ਉਸ ਖਿੱਤੇ ਦੇ ਵਿੱਚ ਸੈਲੀਬ੍ਰੇਟ ਰਹੀ। ਸਰ ਕਪੂਰ ਸਿੰਘ ਵੱਡੇ ਸਕਾਲਰ ਹੋਏ ਨੇ, ਉਹਨਾਂ ਦੀ ਇੱਕ ਸਮਾਲ ਇੱਕ ਬੁੱਕਲੇਟ ਹੈ Vaisakhi of Guru Gobind Singh. ਹੁਣ ਇਹ ਜਿਹੜੀ 1699 ਦੀ ਵਿਸਾਖੀ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਾਂ ਖਾਲਸਾ ਪੰਥ ਦੇ ਨਾਮ ਹੋ ਜਾਂਦੀ ਹੈ, ਜਾਂ ਮਾਨੋ ਖਾਲਸਾ ਸਾਜਨਾ ਦਿਵਸ ਹੀ ਵਿਸਾਖੀ ਦੇ ਨਾਲ ਜੁੜ ਜਾਂਦਾ ਹੈ, ਜਾਂ ਵਿਸਾਖੀ ਹੀ ਖਾਲਸਾ ਸਾਜਨਾ ਦਿਵਸ ਦਾ ਦੂਸਰਾ ਨਾਂ ਹੈ, ਕਿਉਂਕਿ ਜਿਹੜਾ ਮੀਰੀ ਪੀਰੀ ਦਾ ਫਲਸਫਾ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਜਿਸ ਦੇ ਵਿੱਚ ਤਖਤ ਬਹਿ ਤਖਤੈ ਕੇ ਲਾਇਕ ਸੀ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈਸੀ, ਜੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਤੇ ਇਸ ਦੀ ਸ਼ੁਰੂਆਤ ਗੁਰੂ ਨਾਨਕ ਪਾਤਸ਼ਾਹ ਦੀ ਆਈਡੀਓਲੋਜੀ ਨਾਲ ਹੋ ਕੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੇ ਫਿਰ ਮੀਰੀ ਪੀਰੀ ਦਾ ਤਖਤ ਅਕਾਲ, ਮੀਰੀ ਪੀਰੀ ਦੇ ਨਿਸ਼ਾਨ, ਔਰ ਦਸਵੇਂ ਪਾਤਸ਼ਾਹ ਨੇ ਜਦੋਂ ਸੰਤ ਸਿਪਾਹੀ ਰੂਪ 'ਚ, ਪੰਜ ਕਕਾਰੀ ਰੂਪ ਦੇ ਵਿੱਚ ਆਲਮੋਸਟ 1699 ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤੇ 326 ਵਰੇ ਪਹਿਲਾਂ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹੜਾ ਇਹ ਕੰਪਲੀਟ ਫਲਸਫਾ ਦਿੱਤਾ। ਜੇ ਅਸੀਂ ਬਾਕੀ ਦੁਨੀਆ ਦੀ ਗੱਲ ਇੱਕ ਪਾਸੇ ਛੱਡ ਦਈਏ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ 3.25 ਸਦੀਆਂ ਦੇ ਵਿੱਚ ਇਸ ਗੁਰੂ ਕੇ ਖਾਲਸੇ ਨੇ ਜਿੱਥੇ ਦੇਗ ਦੁਨੀਆ ਭਰ ਦੇ ਵਿੱਚ ਪਹੁੰਚਾਈ, ਆ ਕੋਵਿਡ-19 ਦੇ ਚੱਲਦੇ ਆ ਜਾਂ ਹੁਣ ਵੀ ਜਦੋਂ ਸਿੱਖਾਂ ਦੀ ਹਸਪਿਟੈਲਿਟੀ ਦੀ ਗੱਲ ਹੁੰਦੀ ਹੈ, ਹਿਊਮੈਨੀਟੇਰੀਅਨ ਅਪਰੋਚ ਦੀ ਗੱਲ ਹੁੰਦੀ ਹੈ, ਤਾਂ ਹੁਣ ਦੁਨੀਆ 'ਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਜਿੱਥੇ ਸਿੱਖ ਹੈ ਉੱਥੇ ਦੇਗ ਹੈ। ਪਰ ਨਾਲ ਦੀ ਨਾਲ ਜਿਹੜਾ ਦੂਜਾ ਆਮ ਸਾਡੀ ਜਿਹੜੀ ਖਾਲਸਾਈ ਬੋਲਿਆਂ 'ਚ ਸੀ ਕਿ ਝੁੱਕ ਕੇ ਆਏ ਲਈ ਦੇਗ ਤੇ ਅੜ ਕੇ ਆਏ ਲਈ ਤੇਗ। ਸੋ ਤੇਗ ਪੋਲੀਟੀਕਲ ਸੋਵਰਨਿਟੀ ਦੀ ਗੱਲ ਹੈ। ਔਰ ਇਹਨਾਂ 3.25 ਸਦੀਆਂ 'ਚ ਅਸੀਂ ਮੁਗਲੀਆ ਸਲਤਨਤ, ਅਫਗਾਨ ਧਾੜਵੀ, ਬ੍ਰਿਟਿਸ਼ ਬਸਤੀਵਾਦੀ ਤੇ ਹਿੰਦੂਤਵੀ, ਇਹਨਾਂ ਚਾਰ ਤਿੰਨ ਪਾਤਸ਼ਾਹੀਆਂ ਦਾ ਤਾਂ ਅਸੀਂ ਮੰਜੀ ਠੋਕੀ ਠੋਕੀ, ਹੁਣ ਚੌਥੀ ਔਨ the ਰਨ ਨੇ। ਔਰ ਇਹ ਜਦੋਂ ਅਸੀਂ ਵਾਸ਼ਿੰਗਟਨ ਡੀਸੀ ਦੀ ਅਹਿਮੀਅਤ ਦੀ ਗੱਲ ਕਰਦੇ ਹਾਂ, ਬੇਸ਼ੱਕ ਪੋਸਟ ਜਨਵਰੀ 20th ਕਾਫੀ ਕੁਝ ਹਿਲ ਰਿਹਾ ਹੈ, ਨਵੇਂ ਵਰਲਡ ਆਰਡਰ ਦੀ ਗੱਲ ਹੋ ਰਹੀ ਹੈ, ਟੈਰਿਫ ਵਾਰਫੇਅਰ ਨੇ ਇੱਕ ਨਵੀਂ ਪੋਲਰਾਈਜੇਸ਼ਨ ਪੈਦਾ ਕੀਤੀ ਹੈ, ਪਰ ਇਸ ਗੱਲ ਦੇ ਉੱਤੇ ਬੇਸ਼ੱਕ ਸਾਡੀ ਸਟਰਗਲ ਤਾਂ 1699 ਈਸਵੀ ਤੋਂ ਹੀ ਰਾਜ ਕਰੇਗਾ ਖਾਲਸਾ ਸੋਵਰਨਿਟੀ ਦੀ ਗੱਲ ਹੈ। ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਇੱਕ ਗੇਮ ਚੇਂਜਰ ਹੁੰਦੀ ਹੈ 18 ਜੂਨ 2023 ਨੂੰ, ਜਿਸ ਤੋਂ ਬਾਅਦ ਸਾਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਜੋ ਇਹਨਾਂ ਨੇ ਅਮਰੀਕਾ ਦੀ ਧਰਤੀ ਤੇ ਕਰਨ ਦੀ ਕੋਸ਼ਿਸ਼ ਕੀਤੀ, ਕੈਨੇਡਾ 'ਚ ਕੀਤਾ, ਮਈ 2023 ਦੇ ਵਿੱਚ ਲਾਹੌਰ 'ਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਔਰ 15 ਜੂਨ 2023 ਨੂੰ ਭਾਈ ਅਵਤਾਰ ਸਿੰਘ ਖੰਡਾ ਦੀ ਬਰਮਿੰਘਮ ਯੂਕੇ 'ਚ ਸ਼ਹਾਦਤ। ਹੁਣ ਇਹ ਸਾਰਾ ਪਿਛੋਕੜ ਜਾਂ ਪਸਮੰਜ਼ਰ ਬੜਾ ਅਹਿਮ ਹੈ ਇਹ ਸਮਝਣ ਦੇ ਲਈ ਕਿ ਮਾਰਚ ਹਰ ਥਾਂ ਨੇ, ਵੱਡੇ ਵੱਡੇ ਇਕੱਠ ਵੀ ਨੇ, ਲੇਕਿਨ ਕੈਪੀਟਲ ਹਿੱਲ ਤੇ ਐਕਸਕਲੂਸਿਵ ਫਰੀਡਮ ਮਾਰਚ ਦਾ ਕਨਸੈਪਟ ਜਿਹੜਾ 8 ਸਾਲ ਪਹਿਲਾਂ East Coast Sikh Coordination Committee, ਵਰਲਡ ਸਿੱਖ ਪਾਰਲੀਮੈਂਟ, ਹੋਰ ਗੁਰਦੁਆਰਾ ਕਮੇਟੀ, ਹਾਲਾਂ ਉਸ ਤੋਂ ਪਹਿਲਾਂ ਜਿਹੜੇ ਨੇ ਸਰ ਪਰਮਜੀਤ ਸਿੰਘ ਜਾਂ ਦੂਸਰਿਆਂ ਨੇ ਜਿਹੜਾ ਇੱਥੇ ਪੈਰੇਡਸ ਕੀਤੀਆਂ, ਪਰ ਰੈਗੂਲਰ ਫੀਚਰ ਜਿਹੜਾ ਬਣਾਉਣ 'ਚ 8ਵੀਂ ਸਾਲ ਲਗਾਤਾਰ, ਇਹ ਆਪਣੇ ਆਪ 'ਚ ਇੱਕ ਯੂਨੀਕ ਗੱਲ ਹੈ। ਇਸ ਦੀ ਅਹਿਮੀਅਤ ਹੈ, ਪਾਰਟਿਸਪੇਸ਼ਨ ਵੀ ਬੜੀ ਵਧੀ ਹੈ। ਇਸ ਵਾਰ ਅਸੀਂ ਦੇਖ ਰਹੇ ਹਾਂ ਕਿ ਸਾਰੇ ਈਸਟ ਕੋਸਟ ਤੋਂ ਬੱਸਾਂ ਜਿਹੜੀਆਂ ਨੇ ਭਰ ਭਰ ਕੇ ਆ ਰਹੀਆਂ ਨੇ ਔਰ ਮੈਸੇਜ ਅਲਟੀਮੇਟਲੀ ਸਾਡਾ ਕੌਮੀ ਘਰ ਖਾਲਿਸਤਾਨ ਦਾ ਹੈ। ਔਰ ਇਸ ਦੌਰ ਦੇ ਵਿੱਚ ਜਿਹੜੀ ਕੈਪੀਟਲ ਹਿੱਲ ਦੇ ਵਿੱਚ ਸਾਡੀ ਲੌਬੀ ਹੈ, ਉਹ ਮੈਂ ਸਮਝਦਾ ਹਾਂ ਉਹ US ਕਾਂਗਰੈਸ਼ਨਲ ਸਿੱਖ ਕਾਕਸ ਹੋਏ, ਜਿਹਦੇ 50 ਤੋਂ ਜ਼ਿਆਦਾ ਹੁਣ ਕਾਂਗਰਸਮੈਨ ਮੈਂਬਰ ਨੇ। ਜੇ ਅਸੀਂ ਪਾਰਟਿਸਪੇਸ਼ਨ ਦੇਖੀਏ ਕਿ ਆਪਣੇ ਬੱਚੇ ਬੱਚੀਆਂ ਸਿਟੀ ਮੇਅਰ ਵੀ ਬਣਨ ਦੀ ਜਿਹੜੀ ਹੈ ਸਟਰਗਲ 'ਚ ਨੇ, ਕੌਂਸਲਮੈਨ ਬਣੇ ਨੇ, ਔਰ ਇਹ ਸਾਰੇ ਦੇ ਵਿੱਚ ਪੋਲੀਟੀਕਲ ਪਾਰਟਿਸਪੇਸ਼ਨ ਹੈ ਔਰ ਇਹ ਲੌਬੀ ਦਾ ਨਤੀਜਾ ਹੈ, ਉਹ ਅਮਰੀਕਾ ਹੋਏ, ਕੈਨੇਡਾ ਹੋਏ, ਯੂਕੇ ਹੋਏ, ਕਿ ਅੱਜ ਜਿਹੜੇ 4 ਦਹਾਕਿਆਂ ਦਾ ਜ਼ੁਲਮ ਦੀ ਕਹਾਣੀ ਹੈ, India the image as a rogue state ਉਹ ਐਕਸਪੋਜ਼ ਹੋਇਆ ਹੈ, ਖਾਲਿਸਤਾਨ ਦਾ ਇਸ਼ੂ ਰਡਾਰ ਸਕਰੀਨ ਤੇ ਹੈ। ਔਰ ਟਰੰਪ ਐਡਮਿਨਿਸਟ੍ਰੇਸ਼ਨ ਤੋਂ ਅਸੀਂ ਇਹ ਹੋਪ ਵੀ ਕਰਦੇ ਹਾਂ ਕਿ ਜੋ ਕੁਝ ਇੰਡੀਅਨ ਸਟੇਟ ਨੇ ਅਮਰੀਕਾ ਦੀ ਧਰਤੀ ਤੇ ਅਮਰੀਕਨ ਸਿਟੀਜ਼ਨ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਔਰ ਇਹ ਇੱਕ ਪੋਜ਼ਿਟਿਵ ਫੈਕਟਰ ਹੈ ਕਿ ਇਹਦੇ ਬਾਵਜੂਦ ਕਿ ਇੰਡੀਆ ਇਹ ਸਮਝਦਾ ਸੀ ਕਿ ਵੀ ਮੋਦੀ ਔਰ ਟਰੰਪ ਦੀ ਪਰਸਨਲ ਕੈਮਿਸਟਰੀ ਮਿਲਦੀ ਹੈ ਜਾਂ ਅਬ ਕੀ ਬਾਰ ਟਰੰਪ ਸਰਕਾਰ ਨੇ ਕਿਹਾ, ਜਾਂ ਬਿਲਕੁਲ ਮੂਧੇ ਮੂੰਹ ਜਿਹੜਾ ਇਹਨਾਂ ਦੇ ਸਾਹਮਣੇ ਡਿੱਗੇ ਹੋਏ ਨੇ, ਪਰ ਅਸੀਂ ਸਮਝਦੇ ਹਾਂ ਵੀ ਸੋ ਫਾਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਹੈ, ਉਹਦਾ ਹੱਕ ਸਾਨੂੰ ਦਿੱਤਾ ਹੋਇਆ ਹੈ। ਔਰ ਭਾਰਤੀ ਪ੍ਰੈਸ਼ਰ ਦੇ ਬਾਵਜੂਦ 23 ਮਾਰਚ ਨੂੰ ਰਿਵਰ ਸਾਈਡ ਜਿਹੜਾ ਹੋਣਾ ਸੀ ਐਲਏ ਦੇ ਵਿੱਚ, ਸਿਵਿਕ ਸੈਂਟਰ ਦੇ ਵਿੱਚ ਜਿਹੜਾ ਰੈਫਰੈਂਡਮ ਹੋਇਆ, ਇਸੇ ਤਰ੍ਹਾਂ ਬਾਕੀ ਐਕਟੀਵਿਟੀਜ਼ ਵੀ ਜਾਰੀ ਨੇ। ਔਰ ਅੱਜ ਵੀ ਜਿੱਥੇ ਨਿਸ਼ਾਨ ਮੀਰੀ ਪੀਰੀ ਦੇ, ਰਾਜਯੋਗ ਦੇ, ਖਾਲਿਸਤਾਨ ਦੇ ਝੰਡੇ ਵੀ ਇਸ ਪੈਰੇਡ ਦਾ ਹਿੱਸਾ ਹੋਣਗੇ, ਉੱਥੇ ਕੀਰਤਨੀ ਜਥੇ, ਗੱਤਕਾ ਪਾਰਟੀਆਂ, ਆਲਰੇਡੀ ਦੀਵਾਨ ਪਿਛਲੇ 2 ਘੰਟੇ ਤੋਂ ਸਜਿਆ ਹੋਇਆ ਹੈ, ਢਾਡੀ ਜਥੇ ਬੀਰ ਰਸੀ ਵਾਰ ਜਿਹੜੀਆਂ ਵਾਰਾਂ ਸੁਣਾ ਰਹੇ ਨੇ। ਔਰ ਇਹ ਜਦੋਂ ਅਸੀਂ ਕੈਪੀਟਲ ਹਿੱਲ ਤੇ ਪਹੁੰਚਾਂਗੇ, ਜਿਹੜਾ ਜਦੋਂ ਕਿ ਇਹ ਨਗਰ ਕੀਰਤਨ ਇੱਕ ਰੈਲੀ ਦਾ ਰੂਪ ਲੈ ਲਏਗਾ, ਉੱਥੇ ਅੱਡ ਅੱਡ ਜਿਹੜੇ ਬੁਲਾਰਿਆਂ ਨੇ ਉਹਨਾਂ ਦੀ ਪ੍ਰੈਜੈਂਟੇਸ਼ਨਸ ਵੀ ਹੋਣਗੀਆਂ। ਸੋ ਇਹੀ ਮੈਂ ਸਮਝਦਾ ਵੀ ਮੈਸੇਜ ਇੱਥੋਂ ਇਹੀ ਹੈ ਕਿ ਭਾਈ ਖਾਲਿਸਤਾਨ ਦੀ ਗੱਲ ਇਹ ਮਹਿਜ਼ ਹੁਣ ਇੱਕ ਯੂਟੋਪੀਅਨ ਡ੍ਰੀਮ ਨਹੀਂ ਹੈ, ਇਹ ਮਹਿਜ਼ ਇੱਕ ਦਿਨ ਦਾ ਸੁਪਨਾ ਨਹੀਂ ਹੈ, ਇਹ ਇੱਕ ਹਕੀਕਤ ਹੈ। ਔਰ ਬਹੁਤ ਜਲਦੀ ਦੁਨੀਆ ਦੇ 193 ਮੁਲਕਾਂ ਦੇ ਨਾਲ ਖਾਲਿਸਤਾਨ ਦਾ ਝੰਡਾ ਵੀ ਯੂਨਾਈਟਿਡ ਨੇਸ਼ਨਸ ਹੈੱਡਕੁਆਟਰ ਦੇ ਬਾਹਰ ਝੂਲੇਗਾ। ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਸਿੱਖ ਕੌਮ ਨੇ ਗੁਰੂ ਦੇ ਆਸਰੇ ਬਲ ਬੂਤੇ ਦੇ ਨਾਲ ਲਿਬਰੇਟ ਕਰਵਾਉਣਾ ਹੈ। ਇਸ ਬਾਰੇ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।